ਫਿਰੋਜ਼ਪੁਰ ਪੁਲਿਸ ਨੇ ਅੱਜ ਇੱਕ ਹੋਰ ਵੱਡਾ ਮਾਰਕਾ ਮਾਰਿਆ ਹੈ ਨਸ਼ਾ ਤਸਕਰੀ ਖਿਲਾਫ, ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਨੂੰ ਸੀਨੀਅਰ ਕਪਤਾਨ ਪੁਲਿਸ ਭੁਪਿੰਦਰ ਸਿੰਘ ਸਿੱਧੂ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ। ਅੱਜ ਪੁਲਿਸ ਨੇ ਫਰੀਦਕੋਟ ਰੋਡ ਤੇ ਆਉਂਦੀ ਇੱਕ ਕਾਰ ਨੂੰ, ਜਿਹਦੇ ਵਿੱਚ ਨਸ਼ਾ ਤਸਕਰ ਸੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉੱਥੇ ਮੁੱਠ ਭੇੜ ਹੋਈ। ਉਸ ਨਸ਼ਾ ਤਸਕਰ ਅਤੇ ਪੁਲਿਸ ਦਰਮਿਆਨ ਹੋਈ ਮੁੱਠ ਭੇੜ ਦੇ ਵਿੱਚ ਨਸ਼ਾ ਤਸਕਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਅਤੇ ਪੁਲਿਸ ਦੀਆਂ ਗੱਡੀ ਤੇ ਵੀ ਗੋਲੀ ਲੱਗਣ ਦਾ ਜਿਹੜਾ ਸਮਾਚਾਰ ਆ, ਜਿਸ ਨੂੰ ਲੈ ਕੇ ਇਲਾਕੇ 'ਚ ਦਹਿਸ਼ਤ ਪਾਈ ਜਾ ਰਹੀ ਹੈ, ਲੇਕਿਨ ਉੱਥੇ ਪੁਲਿਸ ਦੇ ਪ੍ਰਾਪਤੀ ਤੇ ਲੋਕ ਮਾਣ ਵੀ ਕਰਨ ਲੱਗੇ ਆ। ਭੁਪਿੰਦਰ ਸਿੰਘ ਸਿੱਧੂ ਦੇ ਆਉਣ ਤੋਂ ਬਾਅਦ ਜਿਹਨਾਂ ਨਸ਼ਿਆਂ ਖਿਲਾਫ ਪੁਲਿਸ ਨੇ ਮੁਹਿੰਮ ਫੜੀ ਆ, ਤੇਜ਼ੀ ਨਾਲ ਚੱਲੀ ਆ, ਸਾਰਥਕ ਨਤੀਜੇ ਆਏ ਆ, ਉਹ ਸੰਤੁਸ਼ਟੀਜਨਕ ਆ। ਅੱਜ ਦੀ ਆਪਾਂ ਗੱਲ ਕਰੀਏ ਤੇ ਇੱਕ ਸਿਆਜ ਕਾਰ ਤੇ ਇੱਕ ਨਸ਼ਾ ਤਸਕਰ ਜਿਹੜਾ ਫਰੀਦਕੋਟ ਵਾਲੀ ਰੋਡ ਤੋਂ ਆ ਰਿਹਾ ਸੀ, ਉਧਰ ਪੁਲਿਸ ਦਾ ਨਾਕਾ ਲੱਗਾ ਸੀ ਦਾਣਾ ਮੰਡੀ ਫਿਰੋਜ਼ਪੁਰ ਛਾਉਣੀ ਬਾਹਰਲੇ ਪਾਸੇ। ਉੱਥੇ ਉਸ ਨਸ਼ਾ ਤਸਕਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸਨੇ ਭੱਜਣ ਦੀ ਤਾਕ 'ਚ ਪੁਲਿਸ ਤੇ ਗੋਲੀ ਚਲਾ ਕੇ ਗੱਡੀ ਭਜਾ ਲਈ ਅਤੇ ਪੁਲਿਸ ਨੇ ਪਿੱਛਾ ਕਰਦਿਆਂ ਉਸ ਨੂੰ ਘੇਰ ਲਿਆ। ਦੋਨਾਂ ਧਿਰਾਂ 'ਚ ਜਿਹੜੀ ਗੋਲੇਬਾਰੀ ਚੱਲਣ ਤੋਂ ਬਾਅਦ ਨਸ਼ਾ ਤਸਕਰ ਦੇ ਜ਼ਖਮੀ ਹੋ ਗਿਆ ਤੇ ਉਸ ਨੂੰ ਫੜ ਕੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ।
ਨਾਕੇ ਤੇ ਹੋਈ ਮੁੱਠ ਭੇੜ ਦੌਰਾਨ ਜਿੱਥੇ ਪੁਲਿਸ ਦੀ ਗੱਡੀ ਦੇ ਗੋਲੀ ਲੱਗੀ ਸੀ, ਉੱਥੇ ਨਸ਼ਾ ਤਸਕਰ ਦੇ ਲੱਤ 'ਚ ਗੋਲੀ ਲੱਗਣ ਦੀ ਖਬਰ ਆ, ਜਿਸ ਨੂੰ ਸਿਵਲ ਹਸਪਤਾਲ 'ਚ ਦਾਖਲ ਕਰਵਾਏ ਜਾਣ ਬਾਅਦ ਹੁਣ ਹਾਲਤ ਉਸ ਦੀ ਗੰਭੀਰ ਹੋਣ ਕਰਕੇ ਉਸ ਨੂੰ ਉੱਥੋਂ ਰੈਫਰ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਜਿਹੜਾ ਹੈਗਾ ਨਸ਼ਾ ਤਸਕਰ ਨੂੰ ਪੁਲਿਸ ਫੜ ਕੇ ਲੈ ਜਾ ਰਹੀ ਹੈ ਤੇ ਉਧਰ ਪੁਲਿਸ ਜਿਹੜੀ ਪੈਰ ਪੈਰ ਤੇ ਚੱਪੇ ਚੱਪੇ ਦੀ ਛਾਣਬੀਨ ਕਰਦੀ ਹੋਈ ਮੌਕੇ ਤੇ ਪਹੁੰਚ ਰਹੀ ਹੈ। ਸੀਨੀਅਰ ਕਪਤਾਨ ਪੁਲਿਸ ਭੁਪਿੰਦਰ ਸਿੰਘ ਸਿੱਧੂ ਵੀ ਮੌਕੇ ਤੇ ਪਹੁੰਚ ਚੁੱਕਿਆ ਅਤੇ ਉਹ ਹਾਲਾਤਾਂ ਦਾ ਜਾਇਜ਼ਾ ਲੈਂਦੇ ਦਿਖਾਈ ਦੇ ਰਿਹਾ। ਸੀਨੀਅਰ ਕਪਤਾਨ ਪੁਲਿਸ ਪੂਰੀ ਮੁਸਤੈਦੀ ਨਾਲ ਪੁਲਿਸ ਨੂੰ ਲਾਮਬੰਦ ਕੀਤਾ ਹੋਇਆ ਹੈ। ਉਧਰ ਦੇਖਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਪੁਲਿਸ ਅਤੇ ਨਸ਼ਾ ਤਸਕਰ ਦੇ ਨਾਲ ਮੁੱਠਭੇੜ ਹੋਈ, ਉਸ ਮੌਕੇ ਦਾ ਜਾਇਜ਼ਾ ਲੈਂਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ। ਸੀਨੀਅਰ ਕਪਤਾਨ ਪੁਲਿਸ ਜਿਹੜਾ ਖੁਦ ਆਪਣੀ ਪੁਲਿਸ ਪਾਰਟੀ ਸਮੇਤ ਨਸ਼ਾ ਤਸਕਰ ਦੀ ਕਾਬੂ ਕੀਤੀ ਗਈ ਗੱਡੀ ਅਤੇ ਉਸ ਨੂੰ ਫੜੇ ਜਾਣ ਦੇ ਮੌਕੇ ਦਾ ਜਾਇਜ਼ਾ ਲੈ ਰਿਹਾ। ਉਧਰ ਸੀਆਈਏ ਸਟਾਫ ਦੇ ਇੰਚਾਰਜ ਮੋਹਿਤ ਧਵਨ, ਜਿਨ੍ਹਾਂ ਵੱਲੋਂ ਪੁਲਿਸ ਪਾਰਟੀ ਸਮੇਤ ਇਹ ਵੱਡੀ ਕਾਮਯਾਬੀ ਕੀਤੀ ਗਈ ਹੈ। ਆਓ ਜਾਣਦੇ ਹਾਂ ਸੀਨੀਅਰ ਕਪਤਾਨ ਪੁਲਿਸ ਕੀ ਕਹਿੰਦੇ ਆ।
ਇਹ ਜੀ ਇੱਕ ਬਲਜਿੰਦਰ ਸਿੰਘ ਏਲੀਅਸ ਲਾਡੀ ਨਾਂ ਦਾ ਬੰਦਾ ਹੈ। ਇਹ ਧਰਮਕੋਟ ਸਾਈਡ ਦਾ ਹੈ। ਇਹ ਇੱਕ ਗੱਡੀ 'ਚ ਆ ਰਿਹਾ ਸੀ, ਸਿਆਜ ਗੱਡੀ ਸੀ। ਉਹ ਸਾਡੇ ਨਾਕਾਬੰਦੀ ਕੀਤੀ ਹੋਈ ਸੀ ਸਾਡੇ ਆਫਿਸਰਸ ਵੱਲੋਂ। ਉਹਨਾਂ ਨੇ ਜਦੋਂ ਚੈਕਿੰਗ ਚੱਲ ਰਹੀ ਸੀ, ਚੈਕਿੰਗ ਦੌਰਾਨ ਰੋਕਣ ਲਈ ਇਹਨਾਂ ਨੂੰ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਨਾਕਾ ਤੋੜਦੇ ਹੋਏ ਭਜਾ ਲਈ ਮੌਕੇ ਤੇ। ਫਿਰ ਅੱਗੇ ਜਾ ਕੇ ਜਦੋਂ ਸਾਡੀ ਟੀਮ ਨੇ ਉਹਨੂੰ ਇੰਟਰਸੈਪਟ ਕੀਤਾ ਤੇ ਉੱਥੇ ਉਸ ਵੱਲੋਂ ਇਮੀਡੀਏਟਲੀ ਨਿਕਲਦੇ ਸਾਰ ਉਸਨੇ ਪੁਲਿਸ ਪਾਰਟੀ ਤੇ ਫਾਇਰ ਕਰਤਾ ਤੇ ਉਹਨੇ ਫਾਇਰ ਕਰਦੇ ਜਵਾਬੀ ਫਾਇਰ 'ਚ ਉਹਦੇ ਗੋਲੀ ਲੱਗੀ। ਉਸ ਤੋਂ ਉੱਥੇ ਮੌਕੇ ਤੋਂ ਹੀ 2 ਕਿਲੋ ਤੋਂ ਉੱਪਰ, 2 ਕਿਲੋ 114 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਜੋ ਉਹਦਾ ਚੈੱਕ ਵੀ ਕੀਤਾ, ਰਿਕਾਰਡ ਚੈੱਕ ਕੀਤਾ ਇਮੀਡੀਏਟਲੀ, ਤੇ ਉਹਦੇ ਤੋਂ ਪਾਇਆ ਵੀ ਪੁਰਾਣੇ ਵੀ ਇਸ ਤੇ ਕਈ ਪਰਚੇ ਐਨਡੀਪੀਐਸ ਦੇ ਦਰਜ ਹੈ ਤੇ ਇਹ ਇੱਕ ਡਰੱਗ ਤਸਕਰ ਹੈ ਤੇ ਨਾਲ ਇਸਨੇ ਇਹ ਵਧੀਆ ਬਚਤ ਰਹੀ ਜਿਹੜੀ ਸਾਡੀ ਪੁਲਿਸ ਵੱਲੋਂ ਫਾਇਰ ਕੀਤਾ, ਸਾਡੇ ਜਵਾਨ ਦੇ ਸਾਡੀ ਗੱਡੀ ਦੇ ਲੱਗੇ ਤੇ ਉਹ ਬਚਤ ਰਹਿ ਗਈ, ਪਰ ਇਹਨਾਂ ਨੇ ਬੜੀ ਹੀ ਮੁਸਤੈਦੀ ਦੇ ਨਾਲ ਸਾਡੇ ਜਿਹੜੇ ਸੀਆਈਏ ਇੰਚਾਰਜ ਪਾਰਟੀ ਜਿਹੜੀ ਸਾਰੀ ਟੀਮ ਸੀਗੀ ਤੇ ਉਹਨਾਂ ਨੇ ਮੁਸਤੈਦੀ ਦੇ ਨਾਲ ਉਸ ਨੂੰ ਕਾਬੂ ਕੀਤਾ।
ਸਰ, ਜਿਹੜਾ ਬਲਜਿੰਦਰ ਸਿੰਘ ਤਸਕਰ ਹੈ, ਇਹ ਇਕੱਲਾ ਸੀ ਕਿ ਉਹਦੇ ਨਾਲ ਹੋਰ ਵੀ ਸਾਥੀ ਸਨ?
ਇਹ ਇਕੱਲਾ ਹੀ ਸੀਗਾ ਜੀ ਜੋ ਗੱਡੀ 'ਚ ਹੈ, ਪਿੱਛੇ ਹੋ ਸਕਦਾ ਕੋਈ ਹੋਰ ਹੋਵੇ ਤੇ ਉਹ ਅਸੀਂ।
ਇਹਦੇ ਕੋਲ ਹਥਿਆਰ ਵੀ ਬਰਾਮਦ ਹੋਏ ਕੋਈ?
ਇਹ ਤੋਂ ਹਥਿਆਰ ਉੱਥੇ ਹੀ ਬਰਾਮਦ ਹੋਇਆ ਜੀ, ਪਿਸਤਲ ਹੈ।
ਸਰ, ਕਿੱਥੋਂ ਲੈ ਕੇ ਜਾ ਰਹੇ ਸੀ ਤੇ ਕਿੱਥੇ ਜਾਣੀ ਸੀ ਇਹਨੇ?
ਹਜੇ ਤਾਂ ਪੁੱਛਗਿੱਛ ਹੈ ਜੀ, ਹਜੇ ਤਾਂ ਉਸ ਨੂੰ ਜਿਵੇਂ ਹਸਪੀਟਲ ਆਇਆ ਤੇ ਉਸ ਤੋਂ ਬਾਅਦ ਪੁੱਛਗਿੱਛ ਕਰਾਂਗੇ ਜਦੋਂ।
ਸਰ, ਜਿਹੜੇ ਇਹਦੇ ਪਰਚੇ ਫਿਰੋਜ਼ਪੁਰ 'ਚ ਜਾਂ ਹੋਰ ਕਿਸੇ ਅਦਰ ਡਿਸਟ੍ਰਿਕਟ 'ਚ?
ਨਹੀਂ, ਅਲੱਗ-ਅਲੱਗ ਥਾਂ ਤੇ ਜੀ, ਅਲੱਗ-ਅਲੱਗ ਥਾਂ ਤੇ ਪਰਚੇ। Thank you sir.
Senior ਕਪਤਾਨ ਪੁਲਿਸ ਭੁਪਿੰਦਰ ਸਿੰਘ ਸਿੱਧੂ ਨੇ ਵਿਸਥਾਰ ਸਹਿਤ ਦੱਸਿਆ ਕਿ ਫੜਾ ਗਿਆ ਨਸ਼ਾ ਤਸਕਰ ਦਾ ਨਾਮ ਬਰਜਿੰਦਰ ਸਿੰਘ ਹੈਗਾ, ਜਿਹੜਾ ਧਰਮਕੋਟ ਇਲਾਕੇ ਦਾ ਰਹਿਣ ਵਾਲਾ ਹੈ ਅਤੇ ਇਸ ਕੋਲੋਂ ਸਿਆਜ ਗੱਡੀ ਬਰਾਮਦ ਹੋਈ ਹੈ। ਨਾਕਾ ਤੋੜ ਕੇ ਭੱਜਣ ਸਮੇਂ ਹੋਈ ਮੁੱਠ ਭੇੜ 'ਚ ਇਸ ਨੇ ਪੁਲਿਸ ਪਾਰਟੀ ਤੇ ਗੋਲੀ ਚਲਾਈ, ਜਿਸ ਦੀ ਜਵਾਬੀ ਕਾਰਵਾਈ 'ਚ ਨਸ਼ਾ ਤਸਕਰ ਜ਼ਖਮੀ ਹੋ ਗਿਆ। ਉਸ ਕੋਲੋਂ 2 ਕਿਲੋ 114 ਗ੍ਰਾਮ ਹੈਰੋਇਨ ਅਤੇ ਇੱਕ ਪਿਸਤੌਲ ਫੜੇ ਵੀ ਬਰਾਮਦ ਹੋਣ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਉਣ ਵਾਲੇ ਸਮੇਂ 'ਚ ਨਸ਼ਾ ਤਸਕਰਾਂ ਨੂੰ ਪੁਲਿਸ ਕਿਸ ਤਰ੍ਹਾਂ ਹੋਰ ਸਖਤੀ ਨਾਲ ਨੱਥ ਪਾਉਂਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ, ਲੇਕਿਨ ਅੱਜ ਦੇ ਸਮੇਂ 'ਚ ਭੁਪਿੰਦਰ ਸਿੰਘ ਸਿੱਧੂ ਦੀ ਆਮਦ ਨਾਲ ਫਿਰੋਜ਼ਪੁਰ ਅੰਦਰ ਨਸ਼ਾ ਤਸਕਰਾਂ 'ਚ ਭਗਦੜ ਮੱਚੀ ਹੋਈ ਆ ਤੇ ਹੁਣ ਜਲਦੀ ਹੀ ਲੱਗਦਾ ਕਿ ਫਿਰੋਜ਼ਪੁਰ ਨਸ਼ਾ ਮੁਕਤ ਹੋ ਜਾਵੇਗਾ। ਤੁਸੀਂ ਦੇਖਦੇ ਰਹੋ The Ferozepur Live channel ਤੇ ਅਸੀਂ ਤੁਹਾਡੇ ਲਈ ਸਮੇਂ-ਸਮੇਂ ਤੇ ਹੋਰ ਜਾਣਕਾਰੀਆਂ ਸਾਂਝੀਆਂ ਕਰਦੇ ਰਵਾਂਗੇ।